ਗਾਇਜ਼, ਅੱਜ ਦੀ ਵੀਡੀਓ ਮੈਂ ਪੰਜਾਬੀ ਚ ਬਣਾਉਂਗਾ ਕਿਉਂਕਿ ਮੈਂ ਆਲਮੋਸਟ ਜਿੰਨੀਆਂ ਵੀ ਵੀਡੀਓਜ਼ ਪਾਈਆਂ ਆਪਣੇ ਚੈਨਲ ਤੇ, ਸਾਰੀ ਹਿੰਦੀ ਹਿੰਦੀ ਬੋਲ ਕੇ ਪਾਈਆਂ ਨੇ। ਤੇ ਜਿਹਨੂੰ ਜਿਹਨੂੰ ਪੰਜਾਬੀ ਚ ਵਧੀਆ ਲੱਗੇ, ਉਹ ਕਮੈਂਟ ਜ਼ਰੂਰ ਕਰਿਓ ਔਰ ਫਿਰ ਅਸੀਂ ਫਿਰ ਪੰਜਾਬੀ ਕੰਟੀਨਿਊ ਕਰ ਦਾਂਗੇ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ reetha sahib ਜੀ ਦੇ ਦਰਸ਼ਨ ਕਰਾਉਣ। ਅਸੀਂ ਚੱਲੇ ਸੀ ਬਰੇਲੀ ਤੋਂ। ਬਰੇਲੀ ਤੋਂ ਲਗਭਗ ਅਲੱਗ-ਅਲੱਗ ਪੈਂਦਾ ਹੈ reetha sahib, ਕਿਉਂਕਿ ਦੋ ਇੱਕ ਪਾਸਿਓਂ ਦੋ ਸੌ ਵੀਹ ਪੈਂਦਾ, ਇੱਕ ਪਾਸਿਓਂ ਦੋ ਸੌ ਚਾਲੀ ਵੀ ਪੈ ਜਾਂਦਾ ਹੈ ਆਲਮੋਸਟ, ਕਿਉਂਕਿ ਇਹਦੇ ਦੋ ਰਸਤੇ ਨੇ। ਇੱਕ ਇੱਕ ਰਸਤਾ ਪੈਂਦਾ ਹੈ ਸੂਖੀ ਢਾਂਗ ਵੱਲੋਂ, ਜਿਹੜਾ ਕਿ ਉੱਧਰੋਂ ਬਹੁਤ ਸ਼ੋਰਟ ਪੈਂਦਾ ਪੈਂਦਾ ਸੱਠ ਤੋਂ ਪੈਂਹਠ ਕਿਲੋਮੀਟਰ ਪੈਂਦਾ ਹੈ। ਅਤੇ ਉਹਦਾ ਅਗਰ ਮੇਨ ਰੋਡ ਤੋਂ ਜਾਓਗੇ ਤੁਸੀਂ, ਕਾਮਨ ਰੋਡ ਤੋਂ, ਤਾਂ ਉਹ ਪਏਗਾ ਘੱਟੋ ਘੱਟ ਇੱਕ ਸੌ ਚਾਲੀ ਕਿਲੋਮੀਟਰ। ਥੋੜ੍ਹੀ ਜਿਹੀ ਸਲਾਹ ਦਊਂਗਾ, ਜਿਹਨੂੰ ਗੱਡੀ ਪ੍ਰੋਪਰ ਚਲਾਉਣੀ ਆਉਂਦੀ ਆ ਉਹੀ ਸੂਖੀ ਢਾਂਗ ਹੋ ਕੇ ਜਾਏ, ਕਿਉਂਕਿ ਰੋਡ ਜਿਹੜੀ ਆ ਉਹ ਸਿੰਗਲ ਆ ਅਤੇ ਬਹੁਤ ਹੀ ਧਿਆਨ ਨਾਲ ਜਾਣਾ ਪੈਂਦਾ ਹੈ। ਜੇ ਤੁਸੀਂ ਕੁਛ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ ਪਰਸਨਲੀ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਔਰ ਬਾਕੀ ਆਹ ਲਓ ਜੀ, ਮੈਂ ਕੈਮਰਾ ਫੜਾਤਾ ਹੁਣ, ਅਤੇ ਹੁਣ ਅਸੀਂ ਥੋੜ੍ਹਾ ਜਿਹਾ ਵਿਊ ਲਵਾਂਗੇ, ਥੋੜ੍ਹੇ ਜਿਹੇ ਐਕਸ਼ਨ ਉਕਸ਼ਨ ਨਾਲ ਫੋਟੋਆਂ ਫੋਟੋਆਂ ਖਿਚਾਵਾਂਗੇ ਤਾਂ ਕਿ ਅਸੀਂ ਫੇਸਬੁੱਕ ਵਗੈਰਾ 'ਤੇ ਪਾ ਸਕੀਏ। ਅਤੇ ਚਲੋ ਜੀ, ਜਲਦੀ ਸ਼ੁਰੂਆਤ ਕਰਦੇ ਹਾਂ। ਔਰ ਜਿਹੜਾ ਮਜ਼ਾ ਪਹਾੜਾਂ 'ਤੇ ਆਉਂਦਾ ਨਾ, ਉਹ ਜੀ ਕਿਤੇ ਨਹੀਂ ਆਉਂਦਾ। ਹਾਲਾਂਕਿ ਇੰਨੀ ਠੰਡ ਨਹੀਂ ਆ, ਬਟ ਕਿਤੇ ਕਿਤੇ ਜਦੋਂ ਅਸੀਂ ਜਾਈਦਾ ਨਾ champawat ਦੇ ਨੇੜੇ, ਉਦੋਂ ਠੰਡ ਹੁੰਦੀ ਆ। ਬਾਕੀ ਜੇ ਮੈਂ ਗੱਲ ਕਰਾਂ reetha sahib ਤੇ, reetha sahib ਕੁਛ ਖਾਸ ਠੰਡ ਨਹੀਂ ਹੁੰਦੀ, ਮਤਲਬ ਕਿ ਜੂਨ ਦੇ ਮਹੀਨੇ ਦੀ ਗੱਲ ਕਰਦਾ। ਬਾਕੀ ਜੇ ਸਿਆਲਾਂ 'ਚ ਜਾਓਗੇ ਫਿਰ ਤਾਂ ਹੋਏਗੀ ਹੋਏਗੀ। ਅਤੇ ਬਾਕੀ ਜੇ ਇਸ ਟਾਈਮ ਮਈ ਜੂਨ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਕੋਈ ਪ੍ਰੋਬਲਮ ਨਹੀਂ ਆ। ਬਾਕੀ ਜੇ ਰੂਮ ਦੀ ਗੱਲ ਕਰੀਏ reetha sahib ਤੇ, ਉਹ ਫ੍ਰੀ ਆਫ ਕੋਸਟ ਆ। ਬਾਕੀ ਤੁਸੀਂ ਜੋ ਸੇਵਾ ਪਾਉਣਾ ਚਾਹੁੰਦੇ ਹੋ, ਉਹ ਸੇਵਾ ਤੁਸੀਂ ਪਾ ਸਕਦੇ ਹੋ। ਔਰ ਜਿਹੜਾ ਵੀ ਰੂਮ ਲੈਣ ਜਾ ਰਿਹਾ ਹੈ, ਉਹਨਾਂ ਦੇ ਸਾਰੇ ਪਰਸਨ ਦੇ ਆਧਾਰ ਕਾਰਡ ਨਾਲ ਲੈ ਕੇ ਜਾਇਓ। ਆਹ ਲਓ ਜੀ, ਅਸੀਂ ਪਹੁੰਚ ਗਏ ਹਾਂ reetha sahib. ਇਹ ਜਿਹੜਾ ਵਿਊ ਹੈ, ਇਹ ਦੂਜੇ ਦਿਨ ਦਾ ਵਿਊ ਹੈ, ਮਾਰਨਿੰਗ ਦਾ। ਘੱਟੋ ਘੱਟ ਵੱਜੇ ਹੋਣਗੇ ਸੱਤ ਤੋਂ ਸਾਢੇ ਸੱਤ। ਅਤੇ ਆਹ ਦੇਖੋ ਜੀ ਨਜ਼ਾਰਾ। ਬਾਕੀ ਸ਼ਾਂਤੀ ਬਹੁਤ ਆ। ਆਹ ਜਿਹੜੀ ਪਿੱਛੇ ਟੂੰ ਟੂੰ ਦੀ ਆਵਾਜ਼ ਆ ਰਹੀ ਆ, ਇਹ ਇਹ ਇਨਵਰਟਰ ਦੀ ਆਵਾਜ਼ ਆ, ਇਹਨੂੰ ਇਗਨੋਰ ਕੀਤਾ ਜਾਵੇ। ਅਤੇ ਬਾਕੀ ਆਹ ਦੇਖੋ ਜੀ, ਆਹ ਗੁਰਦੁਆਰਾ ਸਾਹਿਬ ਜਿਹੜੀ ਟੈਂਕੀ ਹੈ ਨਾ, ਇਹ ਗੁਰਦੁਆਰਾ ਸਾਹਿਬ ਜੀ ਦੇ ਅੰਡਰ 'ਚ ਹੀ ਆ। ਬਾਕੀ ਬਹੁਤ ਸੋਹਣੇ ਪਹਾੜ ਲੱਗਦੇ ਆ ਜਦੋਂ ਨੇੜਿਓਂ ਵੇਖੋ। ਅਤੇ ਆਹ ਲਓ ਜੀ, ਅਸੀਂ ਆ ਗਏ ਹਾਂ ਉੱਪਰ। ਉੱਪਰ ਮਤਲਬ ਕਿ ਸੱਚਖੰਡ ਜਿਹੜਾ ਮੇਨ ਹੈ ਉਹ ਉੱਤੇ ਹੀ ਆ, ਜਿਹੜਾ ਜੋ ਥੱਲੇ ਆ ਮੇਨ, ਜਦੋਂ ਜ਼ਿਆਦਾ ਰਸ਼ ਹੁੰਦਾ ਉੱਥੇ ਦੀਵਾਨ ਫਿਰ ਉੱਥੇ ਲੱਗਦੇ ਆ ਦੀਵਾਨ ਹਾਲ 'ਚ। ਮਤਲਬ ਜਿਹੜਾ ਮੇਨ ਸੱਚਖੰਡ ਆ ਉਹ ਉੱਪਰ ਆ। ਅਤੇ ਬਹੁਤ ਵਧੀਆ, ਬਹੁਤ ਸੋਹਣਾ ਨਜ਼ਾਰਾ ਲੱਗਦਾ ਹੈ ਜਦੋਂ ਤੁਸੀਂ ਆਉਂਦੇ ਹੋ ਇੱਕਦਮ ਕਿਸੇ ਮਤਲਬ ਸਿਟੀ 'ਚੋਂ ਆਓ ਅਤੇ ਤੁਸੀਂ ਇੱਕਦਮ ਸ਼ਾਂਤੀ ਵਾਲੀ ਥਾਂ 'ਤੇ ਆ ਜਾਓ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਆਹ ਦੇਖੋ ਜੀ, ਅਸੀਂ ਉੱਪਰ ਘੁੰਮ ਰਹੇ ਹਾਂ, ਥੋੜ੍ਹਾ ਬਹੁਤ ਪਿਕਸ ਵਗੈਰਾ ਵੀ ਖਿਚਾ ਰਹੇ ਹਾਂ। ਔਰ ਤੇ ਆਹ ਲਓ ਜੀ, ਹੁਣ ਮੇਨ ਸਥਾਨ ਦੇ ਦਰਸ਼ਨ ਕਰੋ, ਜਿੱਥੇ ਕਿ ਰੀਠਿਆਂ ਦਾ ਪ੍ਰਸ਼ਾਦ ਗੁਰੂ ਨਾਨਕ ਦੇਵ ਜੀ ਵੰਡਦੇ ਸੀ ਸੰਗਤ ਨੂੰ। ਤੇ ਆਹੀ ਦੇਖੋ, ਇਹੀ ਰੁੱਖ ਨੇ ਕਿੰਨਾ ਵੱਡਾ ਵਰ ਮਿਲਿਆ ਹੋਇਆ ਹੈ ਕਿ ਇਹ 'ਚ ਰੀਠੇ ਮਿੱਠੇ ਹੀ ਲੱਗਦੇ ਆ। ਤੇ ਬਾਕੀ ਆ ਲਓ ਜੀ, ਇੱਕ ਵਾਰੀ ਮੈਂ ਪੂਰਾ ਵਿਊ ਦਿਖਾ ਦਿੰਦਾ ਹਾਂ। ਜਿਹੜੀ ਆਪਣਾ ਆਹ ਦੇਖੋ ਜੀ, ਆਹ ਜਿਹੜਾ ਹਾਲ ਆ, ਇਹ ਦੀਵਾਨ ਹਾਲ ਆ। ਜਦੋਂ ਜ਼ਿਆਦਾ ਸੰਗਤ ਆਉਂਦੀ ਆ ਤੇ ਇੱਥੇ ਦੀਵਾਨ ਲੱਗਦੇ ਨੇ। ਤੇ ਬਾਕੀ ਜਿਹੜਾ ਮੇਨ ਸੱਚਖੰਡ ਆ, ਉਹ ਉੱਪਰ ਆ। ਤੇ ਬਹੁਤ ਹੀ ਸੋਹਣਾ ਨਜ਼ਾਰਾ ਲੱਗਦਾ। ਬਾਕੀ ਤੁਹਾਨੂੰ ਹੁਣ ਬਾਹਰ ਲੈ ਕੇ ਚੱਲਦੇ ਹਾਂ। ਆਹ ਦੇਖੋ ਜੀ, ਇਹ ਇੱਕ ਵਾਰੀ ਆ ਸਾਹਮਣੇ ਵਿਊ ਲਿਆ, ਇੱਧਰ ਲੈਫਟ 'ਚ ਆ ਦੇਖੋ reetha sahib ਲੱਗੇ ਨੇ। ਤੇ ਬਾਕੀ ਆ ਪੂਰਾ ਵਿਊ ਮੈਂ ਤੁਹਾਨੂੰ ਦਿਖਾਤਾ। ਬਾਕੀ ਚਲੋ ਹੁਣ ਤੁਹਾਨੂੰ ਬਾਹਰ ਵੀ ਵਿਊ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਇੱਥੇ ਬਣਿਆ ਹੋਇਆ। ਆਹ ਦੇਖੋ ਜੀ, ਆਹ ਹੁਣ ਆਹ ਮੇਨ ਗੇਟ ਆ ਜਿੱਥੋਂ ਆਪਾਂ ਐਂਟਰੀ ਕਰੀਦੀ ਆ ਆਪਣੇ ਗੁਰਦੁਆਰਾ ਸਾਹਿਬ ਜੀ ਨੂੰ। ਆਹ ਦੇਖੋ ਜੀ, ਹੁਣ ਮੈਂ ਇੱਥੋਂ ਦਾ ਇਤਿਹਾਸ ਤੁਹਾਨੂੰ ਪੜ੍ਹਾਉਂਦਾ ਵਾਂ। ਆਹ ਦੇਖੋ, ਇਹ ਇਤਿਹਾਸ ਆ ਗੁਰ gurdwara reetha sahib ਜੀ ਦਾ। ਇਹ ਤੁਸੀਂ ਪ੍ਰੋਪਰ ਪੜ੍ਹ ਲਓ ਤੇ ਕਿਵੇਂ ਮਤਲਬ ਹੋਇਆ ਸੀ, ਕਿੱਦਾਂ ਕੀ ਹੋਇਆ ਸੀ, ਸਾਰਾ ਕੁਛ ਸਾਨੂੰ ਵੀ ਦਿੱਤਾ ਹੋਇਆ। ਬਾਕੀ ਤੁਹਾਨੂੰ ਲੰਗਰ ਹਾਲ 'ਚ ਲੈ ਕੇ ਚਲੋ ਹੁਣ ਤੁਹਾਨੂੰ ਲੰਗਰ ਹਾਲ 'ਚ ਲੈ ਕੇ ਚੱਲਦੇ ਹਾਂ, ਕਿਉਂਕਿ ਅਸੀਂ ਵੀ ਸਵੇਰ ਦਾ ਲੰਗਰ ਨਹੀਂ ਛਕਿਆ ਤੇ ਸਾਢੇ ਅੱਠ ਨੌ ਦਾ ਟਾਈਮ ਹੋਇਆ ਹੈ। ਔਰ ਬਾਕੀ ਆ ਦੇਖੋ ਜੀ, ਵਿਊ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਪੂਰਾ। ਤੇ ਆ ਅਸੀਂ ਬਹਿ ਗਏ ਹਾਂ ਲੰਗਰ ਹਾਲ 'ਚ। ਤੇ ਇਸ ਟਾਈਮ ਜੋ ਰਸ਼ ਆ, ਇਸ ਟਾਈਮ ਜ਼ਿਆਦਾ ਰਸ਼ ਨਹੀਂ ਹੈਗਾ reetha sahib 'ਚ, ਕਿਉਂਕਿ ਜਿਹੜਾ ਮੇਲਾ ਸੀਗਾ ਉਹ ਮੇਲਾ ਹੋ ਚੁੱਕਿਆ। ਅਸੀਂ ਜਿਹੜਾ ਗੇੜਾ ਮਾਰਿਆ ਉਹ ਮੇਲੇ ਮੇਲੇ ਤੋਂ ਬਾਅਦ ਮਾਰਿਆ, ਤੇ ਫਿਰ ਵੀ ਰਸ਼ ਹੈਗਾ, ਮਤਲਬ ਓਨਾ ਨਹੀਂ ਹੈਗਾ। ਆਹ ਲਓ ਜੀ, ਅਸੀਂ ਛੋਲਿਆਂ ਦੀ ਸਬਜ਼ੀ ਪਵਾ ਲਈ ਤੇ ਪ੍ਰਸ਼ਾਦਾ ਛਕ ਲਿਆ। ਆ ਚੱਲੇ ਹਾਂ ਹੁਣ ਜੀ ਅਸੀਂ ਦੁਕਾਨ 'ਤੇ, ਤੇ ਦੇਖਾਂਗੇ ਥੋੜ੍ਹਾ ਬਹੁਤ ਘੁੰਮ ਕੇ ਦੁਕਾਨ ਦੁਕਾਨ 'ਤੇ ਸਮਾਨ ਲਵਾਂਗੇ। ਔਰ ਬਾਕੀ ਆ ਜਿਹੜਾ ਆਫਿਸ ਆ, ਇਹ ਸਾਹਮਣੇ ਆਫਿਸ ਬਣਿਆ, ਇੱਥੇ ਹੀ ਆ ਕੇ ਤੁਸੀਂ ਆਪਣੀ ਰੂਮ ਦੀ ਬੁਕਿੰਗ ਕਰਾਉਣੀ ਆ। ਤੇ ਔਰ ਆਜੋ ਜੀ, ਚੱਲਦੇ ਹਾਂ ਅਸੀਂ ਰੋਡ ਵੱਲ ਨੂੰ, ਮੇਨ ਰੋਡ ਵੱਲ ਨੂੰ। ਆਹ ਜਿਹੜਾ ਗੁਰਦੁਆਰਾ ਸਾਹਿਬ ਜੀ ਦਾ ਗੇਟ ਆ, ਇਹ ਮੇਨ ਗੇਟ ਆ। ਆਹ ਦੁਕਾਨਾਂ ਲੱਗੀਆਂ ਹੋਈਆਂ, ਦੁਕਾਨਾਂ ਖਾਸ ਨਹੀਂ ਲੱਗੀਆਂ ਕੋਈ, ਮਤਲਬ ਇੱਕ ਦੋ ਦੁਕਾਨਾਂ ਹੀ ਆ ਥੱਲੇ, ਕਿਉਂਕਿ ਬਾਕੀ ਦੁਕਾਨਾਂ ਇੱਥੇ ਨਾ ਥੋੜ੍ਹੀ ਜਿਹੀ, ਪਹਿਲਾਂ ਜਦੋਂ ਅਸੀਂ ਸਟਾਰਟਿੰਗ 'ਚ ਆਉਂਦੇ ਸੀ ਤਾਂ ਜ਼ਿਆਦਾ ਸਪੇਸ ਸੀਗੀ, ਬਟ ਹੁਣ ਇੱਥੇ ਥੋੜ੍ਹੀ ਘੱਟ ਸਪੇਸ ਰਹਿ ਗਈ ਆ ਸ਼ਾਇਦ, ਇਸ ਕਰਕੇ ਦੁਕਾਨਾਂ ਹੁਣ ਜ਼ਿਆਦਾ ਰਹਿ ਨਹੀਂ ਗਈਆਂ। ਬਾਕੀ ਆ ਦੇਖੋ ਜੀ, ਸਾਈਡਾਂ 'ਤੇ ਪੱਥਰ ਵਗੈਰਾ ਵੀ ਲੱਗ ਗਏ ਆ। ਪਹਿਲਾਂ ਜਦੋਂ ਅਸੀਂ ਆਏ ਸੀ ਸਾਈਡਾਂ 'ਤੇ ਪੱਥਰ ਪੁੱਥਰ ਕੁਛ ਨਹੀਂ ਸੀ, ਆਹ ਬਿਲਕੁਲ ਫੀਲਡ ਸੀ। ਆਹ ਜਿਹੜੀ ਸਰਾਏ ਬਣ ਰਹੀ ਆ, ਇਹ ਵੀ ਕੁਛ ਨਹੀਂ ਸੀ ਹੁੰਦਾ।
ਲਓ ਜੀ, ਸਾਡੀ ਵਾਪਸੀ ਆ ਹੁਣ। ਅਸੀਂ ਕਿਹਾ ਥੋੜ੍ਹਾ ਬਹੁਤ ਵਿਊ ਬਣਾ ਲਈਏ ਪਹਾੜਾਂ 'ਤੇ। ਅਤੇ ਅਗਰ ਥੋੜ੍ਹੀ ਜਿਹੀ ਵੀ ਵੀਡੀਓ ਮੇਰੀ ਚੰਗੀ ਲੱਗੀ ਹੋਵੇ, ਕੁਛ ਤੁਹਾਨੂੰ ਨੌਲੇਜ ਮਿਲੀ ਹੋਵੇ, ਤਾਂ ਪਲੀਜ਼ ਯਾਰ ਕਮੈਂਟ ਜ਼ਰੂਰ ਕਰਿਓ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਨਾਲੇ ਮੈਨੂੰ ਇਹ ਵੀ ਕਮੈਂਟ ਕਰੋ ਕਿ ਮੈਂ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਕਮੈਂਟਸ ਹੋਣਗੇ ਕਿ ਵੀਡੀਓ ਪੰਜਾਬੀ 'ਚ ਬਣਾਓ, ਤਾਂ ਮੈਂ ਨੈਕਸਟ ਜਿੰਨੀਆਂ ਵੀ ਵੀਡੀਓਜ਼ ਹੋਣਗੀਆਂ ਉਹ ਪੰਜਾਬੀ 'ਚ ਬਣਾਊਂਗਾ। ਅਤੇ ਬਾਕੀ ਹਿੰਦੀ 'ਚ ਮੈਂ ਤਾਂ ਬਣਾਉਂਦਾ ਕਿ ਆਲਮੋਸਟ ਸਾਰੇ ਲੋਕਾਂ ਨੂੰ ਸਮਝ ਆ ਜੇ। ਬਾਕੀ ਪਲੀਜ਼ ਤੁਸੀਂ ਜਿੰਨੇ ਜ਼ਿਆਦਾ ਕਮੈਂਟ ਕਰੋਗੇ, ਮੈਂ ਉਸੇ ਲੈਂਗੁਏਜ 'ਚ ਹੀ ਫਿਰ ਵੀਡੀਓਜ਼ ਬਣਾਊਂਗਾ। Okay, bye bye.